ਵੀ ਨਹੀਂ ਪਹੁੰਚਣਾ ਮੈਂ ਵੀ ਤਾਂ ਮਿੱਟੀ ਬੜੀ ਜਾਣਾ ਵਾਸਤੇ ਕੋਈ ਗੱਲ।
ਮੈਂ ਰੋਟਾ ਤੇ ਚੜਾਉਣਾ ਬੱਚੇ ਨੂੰ ਕੰਮ।
ਉਹ ਨਾ ਫੌਜ ਚ ਨਹੀਂ ਲੱਗਦੀਆਂ ਇਹ, ਸਿੱਧੀਆਂ ਪਲੱਗ 'ਚ ਲੱਗਦੀਆਂ। ਪਲੱਗ 'ਚ ਲਾ ਦਿਓ ਦੋਵੇਂ ਤਾਰਾਂ, ਫਿਰ ਦੇਖ ਕੇ ਆਵਾਜ਼ ਆਉਂਦੀ।
ਮੈਂ ਕਹਾ ਹੈਲੋ।
ਲੋ ਜੀ, ਸਾਡੇ ਫੋਰਮੈਨ ਸਾਹਿਬ ਖਾ ਪੀ ਕੇ ਹੁਣ ਪੈ ਕੇ ਦੇਖ ਰਹੇ ਨੇ ਮਸ਼ੀਨ ਨੂੰ। ਹੈ
ਖਾ ਪੀ ਕੇ ਟੇਸਟੀ ਦਿਖਾ ਰਹੇ ਨੇ।
ਖਾ ਪੀ ਕੇ ਨੇਸਤੀ ਦਿਖਾ ਰਹੇ ਨੇ ਹੁਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲੋ ਜੀ, ਸਵੇਰੇ ਗਏ ਸੀਗੇ ਸਰੋਂ ਕੱਢਣ, ਪਰ ਮੀਂਹ ਆ ਗਿਆ, ਪੂਰੀ ਨਿਕਲੀ ਨਹੀਂ ਹੈਗੀ ਸਾਰੀ, ਥੋੜ੍ਹੀ ਬਹੁਤੀ ਉਹ ਨਿਕਲੀ ਸੀ, ਉਹਦੇ ਬਾਅਦ ਮੀਂਹ ਤੇਜ਼ ਆ ਗਿਆ, ਤਾਂ ਕਰਕੇ ਫਿਰ ਬੰਦ ਕਰਤਾ ਕੰਮ। ਤੇ ਹੁਣ ਥੱਲੇ ਲਿਆ ਕੇ ਪੱਲੜ ਪੁੱਲੜ ਸਾਰੇ ਗਿੱਲੇ ਹੋ ਗਏ ਤੇ ਸਰੋਂ ਵੀ ਗਿੱਲੀ ਜੀ ਹੋ ਗਈ ਸੀ, ਨਰਮ ਜੀ, ਉਹ ਵੀ ਫੋਲੀ ਆ। ਹੁਣ ਧੁੱਪ ਜੀ ਨਿਕਲ ਗਈ ਹੁਣ ਤਾਂ, ਪਹਿਲਾਂ ਖਾਸਾ ਬੱਦਲ ਸੀਗਾ ਸਵੇਰੇ। ਤੇ ਹੁਣ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਊਂਗਾ ਮੈਂ, ਧੁੱਪ ਨਿਕਲੀ ਹੋਈ ਆ। ਤੇ ਤੂੜੀ ਵਾਲੇ ਰਿਪਰ ਦਾ ਵੀ ਚੱਲ ਰਿਹਾ ਕੰਮ, ਥੱਲੇ ਰਿਪੇਅਰ ਚੱਲ ਰਹੀ ਆ ਉਹਦੀ। ਤੇ ਦੂਜੇ ਨੰਬਰ 'ਤੇ ਅੱਜ ਕੰਬਾਈਨ ਵੀ ਚਲਾਉਣੀ ਆ, ਅੱਜ ਇਹ ਸਾਰੇ ਕੰਮ ਕਰ ਲੈਣੇ। ਤੇ ਕੰਬਾਈਨ ਚਲਾਉਣੀ ਅੱਜ ਸ਼ਾਮ ਤੱਕ ਦੇਖਦੇ ਆ, ਕਿਉਂਕਿ ਮੀਂਹ ਜਿਹਾ ਪੈ ਗਿਆ। ਵੈਸੇ ਤਾਂ ਹੁਣ ਧੁੱਪ ਨਿਕਲ ਗਈ, ਧੁੱਪ ਲੱਗ ਕੇ ਚੱਲ ਜਾਣੀ ਆ। ਪਹਿਲਾਂ ਤਾਂ ਐਂ ਹੋ ਗਿਆ ਤਾਂ ਵੀ ਚੱਲਣੀ ਨਹੀਂ ਹੈਗੀ, ਪਰ ਧੁੱਪ ਜੀ ਨਿਕਲ ਗਈ ਹੁਣ ਤਾਂ ਖਾਸੀ, ਤੇ ਹਵਾ ਜੀ ਵੀ ਚੱਲ ਰਹੀ ਆ, ਤਾਂ ਕਰਕੇ ਚੱਲ ਜੂਗੀ ਐਵੇਂ ਤਾਂ। ਤੇ ਹੱਥ ਜਿਹਾ ਕਰ ਲਈਏ ਅੱਜ ਫਿਰ, ਕਿਉਂਕਿ ਕੱਲ੍ਹ ਵੀ ਟਾਈਮ ਨਹੀਂ ਲੱਗਣਾ। ਕੱਲ੍ਹ ਨੂੰ ਆਪਾਂ ਜਾਣਾ ਭੂਆ ਜੀ ਉਹਨਾਂ ਕੋਲ, ਉਹਨਾਂ ਨੇ ਦਸ਼ਮੇਸ਼ ਵਾਲਿਆਂ ਦੀ ਕੰਬਾਈਨ ਲੈ ਕੇ ਆਉਣੀ ਨਵੀਂ, ਤੇ ਉਹਨਾਂ ਨੇ ਬੁਲਾਇਆ ਹੋਇਆ, ਕਹਿੰਦੇ ਆਇਓ ਜ਼ਰੂਰ। ਤਾਂ ਕੱਲ੍ਹ ਨੂੰ ਉੱਥੇ ਜਾਣਾ ਤੇ ਪਰਸੋਂ ਨੂੰ ਵਿਸਾਖੀ ਆ ਗਈ, ਤਾਂ ਕਰਕੇ ਹੁਣ ਚੱਲਣੀ ਨਹੀਂ ਤੀ ਦੋ ਦਿਨ, ਤਾਂ ਕਰਕੇ ਅੱਜ ਹੱਥ ਜਿਹਾ ਕਰ ਲੈਣਾ। ਚਲੋ ਉਹ ਵੀ ਤੁਹਾਨੂੰ ਕਲਿੱਪ ਜਿਹਾ ਦਿਖਾਵਾਂਗੇ ਵਿੱਚ ਵਿੱਚ ਨੂੰ। ਤੇ ਬਾਕੀ ਸਰੋਂ ਵਾਲਾ ਵਲੋਗ ਤੁਹਾਨੂੰ ਸਾਰਾ ਮੇਨ ਚੈਨਲ 'ਤੇ ਮਿਲ ਜੂਗਾ, ਕਾਲਾ ਮਹਲ ਵਲੋਗਸ 'ਤੇ, ਕੱਲ੍ਹ ਨੂੰ ਅਪਲੋਡ ਹੋਊਗਾ ਉਹ। ਇਹ ਆਪਾਂ ਪਹਿਲਾਂ ਵੀਡੀਓ ਪਾਤੀ। ਤੇ ਬਾਕੀ ਚਲੋ ਦਿਖਾਉਂਦਾ ਤੁਹਾਨੂੰ ਥੱਲੇ ਜਾ ਕੇ, ਫੁੱਲ ਪੱਲੜ ਫੋਲੇ ਹੋਏ ਸਾਰੇ ਥੱਲੇ। ਲਓ ਜੀ, ਆਹ ਦੇਖੋ, ਪਹਿਲਾਂ ਧੁੱਪ ਨਿਕਲ ਗਈ ਹੁਣ ਤਾਂ, ਹਵਾ ਵੀ ਚੱਲ ਰਹੀ ਆ। ਗਿੱਲਾ ਜਿਹਾ ਕਰ ਗਿਆ ਉਰੇ, ਹਜੇ ਘੱਟ ਲੱਗਦਾ, ਖੇਤ 'ਚ ਜ਼ਿਆਦਾ ਐਵੇਂ ਜ਼ਿਆਦਾ ਸੀਗਾ। ਕੰਮ ਰੋਕਤੇ ਬਸ ਸਰੋਂ ਕੱਢਣੇ ਦਾ। ਥੱਲੇ ਤੁਹਾਨੂੰ ਹੁੰਦਾ ਤੁਹਾਨੂੰ ਮੈਂ, ਉਹ ਫੋਲੇ ਵੇ ਸਾਰੇ ਪੱਲੜ ਵਿੱਚ ਇਹਦੇ ਹੀ ਪਏ ਹਜੇ, ਆ ਵੀ ਫੋਲਣੇ ਆ। ਸਰੋਂ ਵੀ ਭਰੀ ਹੋਈ ਆ, ਤਿੰਨ ਕੁ ਥੈਲੇ, ਦੋ ਤਿੰਨ ਇੰਨੇ ਕੁ ਨਿਕਲੇ ਤੇ ਬਸ। ਚਲੋ ਸਾਰੇ ਪੱਲੜ ਫੋਲੇ ਹੋਏ ਇੱਧਰ। ਆ ਸਰੋਂ ਜੀ ਆ ਥੋੜ੍ਹੀ ਜਿਹੀ ਇਕੱਠੀ ਕਰ ਲਈ ਦੀ ਫਿਰ ਛੇਤੀ ਛੇਤੀ, ਐਵੇਂ ਐਵੇਂ ਹੀ ਪੱਲੜ ਜਿਹਾ ਬੰਨ ਕੇ ਲਿਆਏ ਤੇ ਉੱਥੇ ਤੇ। ਤੁਸੀਂ ਕੱਲ੍ਹ ਨੂੰ ਦੇਖ ਹੀ ਲੈਣਾ ਦੂਜੇ ਵਲੋਗ 'ਚ ਮੇਨ ਚੈਨਲ ਤੇ। ਤੇ ਆਹ ਖੜੀ ਹੈ ਤੂੜੀ ਵਾਲੀ ਮਸ਼ੀਨ, ਉਰੇ ਵੀ ਲੱਗਿਆ ਹੋਇਆ ਤੇ ਚੀਨਾ ਬਾਈ ਬਲੇਡ ਜੇ ਇਹਦੇ ਕਸਣ ਨਵੇਂ ਬਲੇਡ। ਆ ਦੇਖੋ, ਕੋਈ ਕੋਈ ਤਾਂ ਪੁਰਾਣਾ ਵੀ ਚੱਲ ਜਾਂਦਾ ਹੈ, ਪੁੱਠਾ ਕਰਕੇ ਪਾ ਹੋ ਜਾਂਦਾ ਤਾਂ। ਜਿਵੇਂ ਆ ਦੇਖੋ, ਇਹ ਤਾਂ ਜ਼ਿਆਦਾ ਘਸਿਆ ਹੋਇਆ, ਦੂਜੀ ਸਾਈਡ ਤੋਂ ਵੀ ਇਹ ਨਵਾਂ ਪੈ ਜਾਣਾ। ਹਥਿਆਰ ਬਾਈ ਨੇ ਇੱਥੇ ਛੱਡ ਕੇ ਉੱਧਰ ਲੱਗਿਆ ਹੋਇਆ ਹੁਣ ਫੋਲਣ ਪੱਲੀਆਂ ਜੀਆਂ ਪੱਲੜ। ਆਹ ਦੇਖੋ, ਅੱਧੇ ਕੁ ਬਲੇਡ ਤਾਂ ਚੇਂਜ ਹੋ ਗਏ, ਅੱਧੇ ਕੁ ਰਹਿ ਗਏ। ਅੱਜ ਨਿਬੇੜ ਦੇਣਾ ਬਾਈ ਨੇ ਕੰਮ, ਜੇ ਨਾ ਨਿਬੜਿਆ ਤਾਂ ਕੱਲ੍ਹ ਨੂੰ ਹੋ ਜਾਊਗਾ। ਇਹਨੂੰ ਵੀ ਤਿਆਰ ਕਰਕੇ ਖੜਾਈਏ ਫਿਰ, ਫਿਰ ਕੰਬਾਈਨ ਦਾ ਕੰਮ ਸ਼ੁਰੂ ਹੋ ਜਾਣਾ ਪਹਿਲਾਂ ਨਹੀਂ। ਤੇ ਇੱਧਰ ਕਟਰ ਖੜਾ ਹੈ ਤੇ ਆਹ ਫੋਲਤੀ ਸਾਰੀ ਆ ਫੂਸ ਜਾਏ ਆਹ ਤਾਂ ਜਿਹੜੇ ਦੋ ਤਿੰਨ ਥੈਲੇ ਜਿਹੇ ਭਰੇ ਵੇ ਤੇ ਆ ਇੱਧਰ ਫੋਲਤੀ।
ਇਹ ਤਾਂ ਪਏ ਵੀ ਉਹਦੇ ਉੱਤੇ ਉੱਤੇ ਪਏ ਵੀ ਆ ਉਹ ਬਾਹਰ ਤਾਂ ਦੂਰੀ ਰਹਿ ਗਈ ਹੋਣੀ ਉੱਥੇ।
ਕਿਆ ਦੇਖਦੇ? ਇੱਧਰ ਮਿਲੋ ਚੀਨੇ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਓਕੇ ਆ ਮਸ਼ੀਨ ਪੂਰੀ ਹੁਣ?
ਓਕੇ ਆ ਜੀ।
ਤਿਆਰ ਆ ਪੂਰੀ ਚੱਲਣੇ ਨੂੰ?
ਹਾਂ, ਤੈਨੂੰ ਦੇਖਦੇ ਤੇ ਵੀ ਇਹ ਟੇਚੀ ਜੀ ਰੱਖ ਕੇ ਆਉਂਦਾ ਉੱਪਰ ਟਰੱਕ 'ਚ ਫੀਮ ਦੀ ਡੱਬੀ ਰੱਖ ਲਾ, ਚਾਂਦੀ ਦੀ ਡੱਬੀ।
ਆਹ ਤਾਂ ਰੱਖ ਲੈ ਉੱਪਰ। ਜਾਂਦੀ ਦੀ ਡੱਬੀ। ਇਸ ਗਰੁੱਪ ਸਾਰਾ ਮਾਰਿਆ ਵਾ ਹੈ। ਇੱਕ ਵਜੇ ਤੋਂ ਤਾਂ ਫੇਰ ਮੀਂਹ ਦੱਸਿਆ ਵਾ, ਨੈੱਟ ਦਿਖਾਉਂਦਾ ਵੈਸੇ, ਹੁਣ ਤਾਂ ਧੁੱਪ ਨਿਕਲੀ ਵੀ ਆ।
ਸਾਨੂੰ ਘਾਟਨ ਕਰ ਲੈਂਦੇ ਬਾਬਾ, ਠੀਕ ਹੈ।
ਹਾਂ, ਚਾਹੇ ਅੱਧਾ ਕਿੱਲਾ ਹੀ ਵੱਢ ਹੋਵੇ ਇੱਕ,
ਬੋਗ ਦੇ ਚ ਉਹ ਉੱਥੇ ਜਾਣਾ ਉਹਦੇ ਨੇ ਡੱਬੀ ਵੱਢਣੀ ਬਾਈ ਦੀ ਨੂਰ ਦੀ ਵੀ ਹੈ।
ਹਾਂ ਹੱਥੇ ਕਰਨਾ ਬਸ। ਕਿਹਦੀ? ਜੇ ਉਹਨਾਂ ਦੀ ਨਾ ਹੋਈ ਤਾਂ ਇੱਥੇ ਹੀ ਆ ਕਹਿੰਦੇ ਭੋਲੂ ਅੰਕਲ ਦੀ, ਕਹਿੰਦੇ ਨਹੀਂ ਉੱਥੇ ਬਾੜ, ਨਹੀਂ ਉੱਥੇ ਬਾੜ ਦੇਣੀ ਜੇ ਉਹ ਜ਼ਿਆਦਾ ਸਿੱਕੀ ਆ ਉਹਦੇ ਨਾਲੋਂ ਵੀ, ਜੇ ਉੱਥੇ ਨਾ ਚੱਲੀ ਉਹ ਕਹਿੰਦੇ ਉੱਥੇ ਬਾੜ ਦੇਣੀ।
ਹਾਂ ਹਾਂ, ਰੋਡ ਦੇ ਉੱਪਰ। ਹਾਂ, ਹੁਣ ਇਹ ਕਿੱਥੇ ਲੱਗੂਗਾ?
ਚਲੋ ਦੇਖਦੇ ਆ, ਕੱਢ ਲਈਏ ਬਾਰਾਂ ਕੁ ਵਜੇ, ਬਾਰਾਂ ਸਾਢੇ ਕੁ ਬਾਰਾਂ ਵਜੇ, ਇਹ ਤਾਂ ਫੇਰ ਮੀਂਹ ਆ ਜਾਵੇ, ਪੰਗਾ ਪੈ ਜਾਵੇ।
ਮੈਂ ਕਿਹਾ ਚੱਲਿਆ ਉੱਧਰ ਰੂੜੀ ਵਾਲੀ ਦੇ ਵਿੱਚ
ਤੂੜੀ ਵਾਲੀ ਮੇਰੇ ਨਿਬੇੜ ਦੂੰਗੇ ਕੰਮ ਅੱਜ
ਪਰ ਥੋੜੇ ਰਹਿ ਗਏ ਉਹਦੇ ਬਲੇਟ ਹੁਣ
ਹੈਂ? ਅੱਧੇ ਪਏ ਅਜੇ
ਅੱਧ ਪਿਆ ਹੈ।
ਹੈਨਾ, ਅੱਧ ਕੁ ਤਾਂ ਪਿਆ।
ਉਹ ਮਸ਼ੀਨ ਦੀ ਵਾਲੀ ਬੈਟਰੀ ਚੱਲਦੀ ਉਹਨੇ ਬੈਟਰੀ
ਬੈਟਰੀ ਖਰਾਬ ਹੋ ਗਈ ਜਿਹੜੀ ਮਸ਼ੀਨ 'ਚ ਆਈ ਸੀਗੀ ਬਾਹਰੋਂ। ਬੈਟਰੀ ਨਹੀਂ ਖਰਾਬ ਹੋਈ ਉਹਦੀ, ਮੈਨੂੰ ਲੱਗਦਾ ਚਾਰਜਰ ਖਰਾਬ ਹੋ ਗਿਆ, ਚਾਰਜਰ ਨਹੀਂ ਕਰ ਚਾਰਜ ਨਹੀਂ ਕਰਦੀ ਬੈਟਰੀ,
ਚੱਲਦਾ ਰਹੇਗਾ ਉਹ।
ਪਤਾ ਨਹੀਂ ਕਿਆ ਚੱਕਰ ਆ ਫਿਰ,
ਬਸ ਆ ਰਹਿ ਗਿਆ।
ਡੈੱਡ ਹੋ ਗਈ। ਨਹੀਂ ਹੁਣ ਨੂੰ ਤਾਂ ਕੰਮ ਨਿਬੜਨੇ ਵਾਲਾ ਤਾਂ।
ਦੇਖ ਕੇ ਦੇਖੀ ਕਿੰਨੇ ਰਹਿ ਗਏ ਘੁਮਾ ਕੇ ਦੇਖੀ ਕਿੰਨੇ ਰਹਿ ਗਏ ਬਾਈ।
ਦੇਖਿਓ ਤਾਂ ਆ ਆ ਰਹਿ ਗਈ ਹੈ ਨਾ, ਤਿੰਨੇ ਹਜੇ ਬਦਲੇ ਬਲੇਡ ਕਮਾਓ।
ਉਹ ਫੋਨ ਗਏ ਨਾ ਉਹਦੇ ਤੇ ਸਾਈਡ ਉੱਤੇ ਦੇ ਦੇ ਆਹ ਟੱਪ ਗਿਆ ਨਾ, ਇਹ ਤਾਂ ਹੋ ਗਈ।
ਹਾਂ ਇੱਕ ਇਹ ਤਾਂ ਹੋ ਗਈ, ਹੋ ਗਈ, ਕਿੱਥੇ ਗਈ ਇਹ?
ਆ ਰਹਿੰਦੀ ਹੈ।
ਰਹਿੰਦੀ ਹੈ ਉਹ, ਚੱਕੋ ਪਹਿਲਾਂ ਫੱਟੀ ਜਿਹੀ ਵਿੱਚ ਗਿਰ ਜਾਣੀ।
ਹੂੰ। ਇੱਕ, ਦੋ,
ਹੂੰ
ਤਿੰਨ, ਚਾਰ, ਪੰਜ, ਪੰਜੇ ਰਹਿ ਗਈਆਂ ਫਿਰ ਤਾਂ।
ਹੈਂ
ਫਿਰ ਤਾਂ ਨਿਬੜਿਆ ਗਿਆ ਕੰਮ ਹੈ।
ਨਵੇੜਤਾ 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 ਨਵੇੜਤਾ।
ਖੁਸ਼ੀ ਦੇਖੋ ਖੁਸ਼ੀ। ਉਹ ਹਾਂ, ਮੈਨੂੰ ਤਾਂ ਲੱਗੇ ਤੇ ਅੱਧਾ ਪਿਆ ਹੋਣਾ ਅਜੇ।
ਮੈਂ ਵੀ ਉਹੀ ਸੋਚਿਆ ਫਿਰ।
ਤੁਸੀਂ ਕਹਿੰਦੇ ਅੱਠ ਕੁ ਲਾਈਨਾਂ ਹੋਈਆਂ।
ਸੋਲਾਂ ਲਾਈਨਾਂ ਬਣਾਈ ਸੀ ਤੈਂ, ਅੱਠ ਤਾਂ ਮੈਂ ਕੱਟੀ ਇਹਦੀ, ਹੁਣ ਅਸੀਂ ਕੱਢ ਕੇ ਇੱਕ ਸੱਤ ਰਾਤ ਕਰਕੇ ਤੇ ਲੈਣਾ ਡੇਢ ਕਾ ਹੁਣ ਕਰੀ ਇਹਨੇ।
ਹਾਂ, ਬਸ ਚਾਰ ਕੇ ਰਹਿ ਗਈਆਂ ਮੇਰੇ ਤਾਂ, ਚਾਰ ਪੰਜ ਕੇ ਬਸ। ਬਸ, ਸ਼ਾਬਾਸ਼,
ਨਵੇੜਤਾ ਕੰਮ ਫੇਰ
ਨਿਬੜ ਗਿਆ, ਨਿਬੜ ਗਿਆ।
ਆਹੀ ਔਖਾ ਹੀ ਦਾ ਬਸ, ਬਾਕੀ ਦਾ ਗਰੀਸ ਮਾਰਨਾ।
ਹਾਂ,
ਆਹ ਨਹੀਂ ਚੱਲਦਾ ਹੈਗਾ ਜੇ ਟੈਂਚਰ ਚੱਲਦਾ,
ਚੱਲਦਾ ਨਹੀਂ ਇਹਦਾ। ਦੋ ਪਏ ਆ ਇਹ,
ਉਹ ਵੀ ਖਰਾਬ ਹੈ।
ਉਹ ਵੀ ਖਰਾਬ ਆ।
ਉਹ ਕਾਸਦਾ ਇਹ ਖੋਲਦਾ ਨਹੀਂ ਹੈਗਾ।
ਹਾਂ, ਚਾਬੀਆਂ ਨਾਲੇ ਖੋਲਣੇ ਪੈਂਦੇ ਆ। ਚਲੋ ਹੁਣ ਕੱਖ ਚੱਕ ਲਿਆਈਏ ਪਹਿਲਾਂ, ਅਜੇ ਕੱਖ ਵੀ ਨਹੀਂ ਲੈ ਕੇ ਆਏ ਤੇ ਸਰੋਂ ਕੱਢਣ ਕਰਕੇ ਸਰੋਂ ਫੇਰ ਨਹੀਂ ਕੱਢ ਹੋਈ ਸਾਰੀ। ਕੱਖ ਚੱਕ ਕੇ ਲਿਆਉਂਦਾ ਖੇਤ ਚੋਂ, ਟਰਾਲੀ ਕਰੀ ਆ ਵਿਹਲੀ ਹੁਣ। ਲੋ ਜੀ, ਤੇ ਕੱਖ ਲੈ ਆਂਦੇ, ਉੱਧਰ ਲੱਗੇ ਹੋਏ ਨੇ ਕੰਬਾਈਨ ਨੂੰ। ਬਹੁਤ ਤਿਆਰੀ ਹੋਈ ਹੁਣ ਜਾਣ ਦੀ। ਪਹਿਲਾਂ ਤੇਲ ਤੂਲ ਪਾ ਕੇ ਲੈ ਕੇ ਆਉਣਾ। ਆ ਵੀ ਇਕੱਠੀ ਕਰਕੇ ਜਾਊਂਗੇ ਪਹਿਲਾਂ, ਨਹੀਂ ਤਾਂ ਕੁਛ ਨਹੀਂ ਪਤਾ ਹੁੰਦਾ। ਹੋਈ ਨਹੀਂ ਅਜੇ ਤੁਹਾਡੀ ਤਿਆਰੀ
ਅਜੇ ਕਿੱਥੇ ਤਾਂ ਹੱਥ ਲੱਗੀ ਜਾਂਦੀ ਹੈ ਨਾੜ ਖੋਲ ਕੇ।
ਹੈ? ਅਜੇ ਵੀ ਕੁਛ ਨਾ ਕੁਛ ਦੇਖੀ ਹੋ ਜਾਂਦੇ ਹੈ।
ਆ ਪੱਤੀ ਜੀ ਰਹਿ ਗਈ ਇੱਕ ਉਹਦੀ,
ਵੀ ਕੁਛ ਨਾ ਕੁਛ ਦੱਸੀ। ਸ਼ੀਲਡ ਇਸ ਵਾਰ ਵੀ ਨਹੀਂ ਲਾਉਣੀ ਆ।
ਹਵਾ ਲੱਗਦੀ ਰਹਿੰਦੀ ਹੈ।
ਹੂੰ, ਇਹ ਤਾਂ ਹੈ।
ਆ ਠੰਡੇ ਠੰਡੇ ਗਰਮੀ ਗਰਮੀ।
ਹੂੰ, ਇਹਨੂੰ ਕੱਢੀਏ ਮੈਸੀ ਨੂੰ ਬਾਹਰ।
ਆ ਪੰਜਾ ਰਹਿ ਗਿਆ ਉੱਪਰ।
ਲੋ ਜੀ,
ਉਹਦੇ ਕੋਲ ਹੈੱਡਫੋਨ ਪਏ।
ਤੇ ਆ ਗਏ ਵੱਢਣ। ਚੱਲ ਰਹੀ ਆ।
ਅੰਡੇ ਨਹੀਂ ਕਰਦੇ ਮੜਾ ਆ ਜਾ
ਵੜਦੇ ਵੜਦੇ ਨੱਕੇ ਕੋਲ ਤੇ।
ਨੱਕੇ ਪਰੇ ਉਥੇ ਨੇ ਬਟਨਾ ਤੇ ਆ ਕੇ ਖੜ ਜਾ, ਉਥੇ ਤਾਂ ਮਾਰਨਾ ਪੱਟੀ ਕੋਈ ਨਾ ਕੋਈ ਨਾ, ਮੈਂ ਵੀ ਨਹੀਂ ਪਹੁੰਚ ਜਾਣਾ, ਮੈਂ ਵੀ ਤਾਂ ਪੁੱਤੀ ਪਰ ਜਾਣਾ ਵਾ। ਕੋਈ ਨਾ
ਕਿਆ ਚੜਾਇਆ ਦਾ?
ਟਾਇਰ ਚੜਾਤਾ ਧੱਕੇ ਬਣੇ ਜਿਹੜੇ ਪੁੱਪੂ ਜਾਂ ਤੋੜਤਾ ਰੱਖ ਕੇ।
ਹਾਂ
ਮੈਂ ਰੋਕਦਾ ਰੋਕਦਾ ਹੀ ਰਹਿ ਗਿਆ, ਦੂਆ ਕਿੱਤੇ ਉਹਨੇ ਰੋਕਿਆ ਜਦੇ ਟਪਾਤੀ ਆ।
ਕਿਆ ਹਾਂ
ਆ ਮੀਂਹ ਦੇ ਗੇੜੇ ਜ਼ਿਆਦਾ ਹਨਾ, ਮੀਂਹ ਦੇ ਗੇੜੇ ਜ਼ਿਆਦਾ। ਚਲਾ ਹੁਣ ਮੈਨੂੰ ਆ ਮਾਰਦਾ।
ਹੋਰ ਜੀ
ਇਹ ਤੇ ਕਿਹੜੇ ਜ਼ਿਆਦਾ
ਤੁਸੀਂ ਚੱਲੋ ਉੱਪਰ ਫਿਰ, ਤਾਂ ਗੱਲ ਬਣਨੀ ਆ। ਓ ਡਰਾਈਵਰ ਸਾਹਿਬ, ਵੱਡੇ ਡਰਾਈਵਰ,
ਕੇਲੇ ਵਰਗਿਆਂ ਦਾ ਕੰਮ ਹੈ।
ਛੋਟੇ ਕੰਮ ਚੱਲਿਆ ਜੇ, ਪੂਰਾ ਕੰਮ ਨਹੀਂ ਚੱਲਿਆ ਹੈਗਾ। ਠੀਕ
ਅਜੇ ਪਿੱਛੇ ਢਾ ਕੇ ਛਾਵਾਂ ਬੈਠਣੇ ਦਾ ਟਾਈਮ ਆ।
ਐ, ਠੀਕ ਹੈ ਠੀਕ ਹੈ। ਅੰਬ ਥੱਲੇ ਬੈਠੇ ਆ ਜੀ, ਇੱਕ ਟੈਂਕ ਭਰ ਗਿਆ, ਟਰੈਕਟਰ ਲਿਆ ਏ। ਲਓ ਜੀ, ਸੀਜ਼ਨ ਦਾ ਪਹਿਲਾ ਟੈਂਕ ਪੈ ਗਿਆ। ਨਾ ਹਾਂ ਚੈੱਕ ਕਰਾਂਗੇ।
ਕੀ ਕਰਦੇ ਆਇਓ?
ਹੈ ਕੱਚੀ ਲੱਸੀ ਠੰਡਾ ਮੰਗਾ ਲਿਆ ਬਾਈ ਨੇ, ਮੈਂ ਕਹਿੰਦਾ ਚਾਹ ਕਿਹੜਾ ਪੀਊਂਗਾ ਇੰਨੀ ਗਰਮੀ 'ਚ।
ਕੱਚੀ ਲੱਸੀ ਜੀ।
ਹੈ
ਆ ਕੇ ਚਾਹ ਕਿਆ ਪੀਣੀ ਹੈ?
ਚਾਹ ਕਿਆ ਪੀਣੀ ਹੈ?
ਠੰਡਾ ਠੰਡਾ।
ਜੀ ਤਾਂ ਚਾਹ ਨੂੰ ਵੀ ਕਰਦਾ ਤਾ।
ਨਹੀਂ, ਚਾਹ ਨੂੰ ਨਹੀਂ ਪੀਣੀ, ਠੰਡਾ ਠੀਕ ਹੈ।
ਹੈਂ ਦੇਖ ਲਓ। ਇਹ ਠੀਕ ਹੈ
ਗਰਦਾ ਬਹੁਤ ਆ ਰਿਹਾ ਨਾ, ਚਿੱਟੀ ਪਈ ਕਣਕ।
ਕਰਦਾ ਬਹੁਤ। ਹੂੰ ਕਰਦਾ ਬਹੁਤ ਉੜਦਾ।
ਹੋਰ
ਲਿਆਓ ਤੁਹਾਨੂੰ ਇੱਕ ਗਿਫਟ ਦਵਾਂ, ਗਿਫਟ ਲੈ ਕੇ ਦੇ ਦਵਾਂ। ਦੇਖ ਲਿਆ? ਆ ਲੋ ਜੀ, ਗਾਣੇ ਸੁਣੋ, ਸੁਣ ਲਓ ਗਾਣੇ, ਕਰੋ ਕਨੈਕਟ।
ਪਤਾ ਹੈ ਨੀ ਉਹਨੂੰ। ਆ ਮੈਂ ਤਾਰਾ ਜੀ ਕਾਹਦੇ ਵੱਟਦੀ ਆ
ਬਲੂਟੁੱਥ ਵਾਲਾ ਇਹ ਸਿੱਧਾ ਫੋਨ 'ਚ ਲੱਗਦਾ, ਤਾਰਾਂ ਜੀ ਕਨੈਕਟ ਹੁੰਦੀ ਆ,
ਇਹ ਇਹ ਆ ਕੇ ਕਿੱਥੇ ਹੋਣੀ ਆ?
ਸਿੱਧੀਆਂ ਤਾਰਾਂ ਕਨੈਕਟ ਕਰੋ। ਫੋਨ ਫੋਨ ਉਹ ਨਾ ਫੋਨ 'ਚ ਨਹੀਂ ਲੱਗਦੀਆਂ ਇਹ, ਸਿੱਧੀਆਂ ਪਲੱਗ 'ਚ ਲੱਗਦੀਆਂ।
ਐ ਕਰਕੇ
ਪਲੱਗ 'ਚ ਲਾ ਦਿਓ ਦੋਵੇਂ ਤਾਰਾਂ, ਫਿਰ ਦੇਖਿਓ ਆਵਾਜ਼ ਆਉਂਦੀ। ਓ
ਉਹ ਪਟਾਕਾ ਵੀ ਨਾ ਬੋਲ ਪਵੇ।
ਓ ਹੁਣ ਦੱਸੀ, ਇਹ ਤਾਂ ਫੋਨ 'ਚ ਨਹੀਂ ਲੱਗਦਾ, ਸਿੱਧਾ ਪਲੱਗ 'ਚ ਲਾਉਣੇ ਆ ਇਹ ਤਾਰਾਂ। ਆ ਟੁੱਟੀਆਂ ਹੀ ਲਾ ਲੈਣੀਆਂ ਕੰਨ 'ਚ।
ਹੈੱਡਫੋਨ ਆ ਗਏ ਉੱਪਰ।
ਆ ਗਿਆ, ਬਸ ਬਸ ਹੋਈ ਜਾਓ ਗਾਣੇ ਹੁਣ ਇਹ 'ਚ।
ਆ ਮੈਂ ਕਾ hello hello hello.
Mic testing one two three.
Machine ਦਾ ਚੌਥਾ ਗੇਅਰ ਪਾ ਲੈ, ਦੂਏ ਜਿਹੜਾ ਦੋ ਚੌਥਾ ਪਾ ਲੈ, ਚੌਥਾ। ਠੀਕ ਹੈ,
ਠੀਕ ਹੈ,
ਚੱਲਦਾ ਹੀ ਨਹੀਂ, ਮੈਂ ਖਰਾਬ ਹੋ ਗਿਆ। ਸਪੀਕਰ ਸਾਲ ਤੇ ਠੀਕ ਹੈ ਲਾਤੇ ਆ ਨਾ।
ਸਪੀਕਰ ਜੇ ਪੱਟ ਕੇ ਜੋੜ ਲਈਏ।
ਸਪੀਕਰ ਖੋਲ ਲੈ, ਫਿਰ ਟਰੈਕਟਰ ਪਰ ਲਾਉਂਗੇ ਹੈ।
ਖੋਲ ਲੋ ਖੋਲ ਲੋ। ਬਾਈ ਵਜਣਾ ਤੇ ਉਰੇ ਹੋਰ ਵੀ ਆਉਣਾ, ਇੰਨਾ ਕੁ ਦੋਨਾਂ ਆਉਣਾ।
ਆਹੀ ਆ, ਬਾਕੀ ਤਾਂ ਨਰਮ ਆ।
ਆਹੀ ਖੇਤ ਆ ਬਸ। ਅੱਛਾ
ਆਹ ਹੈ ਭੋਲੂ ਦਾ ਬਸ,
ਠੀਕ ਹੈ ਠੀਕ ਹੈ।
ਭੋਲੂ ਤੇ ਪਨੀਰ ਵਾਲੇ ਮੰਗਾ ਲੂਗੇ।
ਅੱਛਾ, ਉਰੇ ਤਾਂ ਠੰਡਾ ਮੰਗਾ ਲਿਆ, ਉਧਰ ਤਾਂ ਪਨੀਰ ਵਾਲੇ ਪਕੌੜੇ ਹੈ।
ਹਾਂ,
ਵਾਹ ਜੀ ਵਾਹ, ਸੀਜ਼ਨ ਸੀਜ਼ਨ ਨਹੀਂ ਗਈ ਜਾਣਾ ਹੁਣ।
ਇਹ ਆਹੀ ਚੱਲਣਾ ਉਹਦੇ
ਜਿਹਨੇ ਲਿਆ ਤੇ ਠੀਕ ਹੈ, ਨਹੀਂ ਲਿਆਏ ਤਾਂ ਵੀ ਕੋਈ ਚੱਕਰ ਨਹੀਂ ਹੈ।
ਲਿਆ। ਠੰਡੇ ਠੰਡੇ ਤਾਂ ਚੱਲਦੇ ਰਹਿੰਦੇ ਆ।
ਹਾਂ, ਇਹ ਤਾਂ ਲਿਆਈ ਜਾਂਦੇ ਆ।
ਬ੍ਰੈਡ ਸਮੋਸੇ,
ਦੁਪਹਿਰ ਦੀ ਰੋਟੀ ਖਾਣੀ ਹੋਣੀ ਕਿ ਪੂਰਾ ਸੀਜ਼ਨ ਹੁਣ।
ਬ੍ਰੈਡ ਸਮੋਸੇ,
ਹਾਂ, ਬ੍ਰੈਡ ਸਮੋਸੇ ਹੀ ਚੱਲਣੇ ਆ।
ਬਲਗਲ ਬਲਗਲ।
ਬਲਗਲ ਬਲਗਲ
ਹਾਂ, ਡੂਢ ਫਾਟ ਰਹੇਗੀ,
ਹੈਂ, ਡੇਢ ਕੇ ਰਹਿ ਗਏ।
ਡੂਢ ਫਾਟ ਰਹੇਗੀ।
ਹੋਰ ਕਿਆ।
ਟੋਪੀ ਚੜਾਤੀ ਤੈ, ਟੋਪੀ ਚੜਾਤੀ।
ਹੂੰ
ਮੈਂ ਕਿਹਾ ਫਿਰ ਫਿਰ ਡੈਡੀ ਨੂੰ ਕਹਾਂ, ਮੈਂ ਕਹਿੰਦਾ ਕੰਨਾਂ ਚਲਾ ਕੇ ਨਾ ਮੈਂ ਫੋਨ ਕਰੂੰਗਾ।
ਪੰਗੇ ਲੈਣ ਤੇ ਨਹੀਂ ਹਟਦੇ।
ਆਉਂਦਾ ਨਹੀਂ।
ਕਹਿੰਦਾ ਨਹੀਂ ਹੈ। ਇਹ ਰੇ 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 ਰੇ, ਉਹ ਵਾਲਾ ਹੈੱਡਫੋਨ ਉਹ ਮੋਟਰ ਦਾ ਤੁਸੀਂ।
ਆ ਬੋਲੂ ਬਾਈ, ਲਿਆ ਟਰਾਲਾ, ਟਰਾਲਾ ਦੋ ਟਰਾਲੇ ਲਿਆ, ਫੇ ਭਰਦੀ ਹੈ ਤੇਰੇ। ਬਸ ਬਸ, ਆ ਗਏ ਆ ਗਏ, ਡੂਢ ਕੇ ਕਿਆਰਾ ਰਹਿ ਗਿਆ। ਠੀਕ ਹੈ, ਬਸ ਚੱਲੀਏ ਹੁਣ, ਆ ਜਾ।
ਠੀਕ ਹੈ, ਤੇ ਪਨੀਰ ਦੇ ਪਕੌੜੇ ਤਲਾ ਕੇ ਰੱਖੋ ਬਸ।
ਬਸ ਹੋ ਗਿਆ, ਆਹੀ ਹੈ, ਸਹੀ ਹੈ ਬਸ।
ਆਈ ਵੱਢਣੀ ਦੀ ਬਸ।
ਪਤਾ ਨਹੀਂ ਭਾਈ ਹੁਣ ਤਾਂ
ਲੈ ਯਾਰ, ਤੈਨੂੰ ਨਹੀਂ ਪਤਾ ਫਿਰ ਕਿਹਨੂੰ ਪਤਾ ਹੋਊਗਾ।
ਹੁਣ ਆ ਮੈਨੂੰ ਦੱਸੋ। ਹਾਂ ਭਾਈ, ये किसी ने लेके आया है पढ़ने के लिए तो पूरा खिलाड़ी फुल करूंगे ना होने।
ਹਾਂ ਬਾਈ, ਹਾਂ ਕਹਿੰਦਾ ਪੂਰੀ ਟਰਾਲੀ ਫੁੱਲ ਹੋਣੀ ਚਾਹੀਦੀ, ਕਹਿੰਦਾ ਟਰਾਲੀ ਲੈ ਕੇ ਆਏ ਪੂਰੀ ਫਿਰ।
ਆਹੀ ਪੱਟਣੀ, ਬਾਕੀ ਨਰਮ ਆ।
कहता है बढ़ना है।
ਮੈਨੂੰ ਤਾਂ ਲੱਗਦਾ ਆ ਵੀ ਵੱਢਣੀ ਆ ਨਾਲ ਵਾਲੀ।
ਨਹੀਂ ਨਹੀਂ, ਸਭ ਦੇਖ ਕੇ ਆਏ ਅਸੀਂ ਉੱਧਰ ਘੁੰਮ ਕੇ, ਕੱਲ ਦੇਖਿਆ ਤਾਂ।
ਇਹ ਤੁਹਾਡੀ ਮਰਜ਼ੀ ਹੈ ਭਰਾਵਾ।
ਕੱਲ ਉਹ ਵੀ ਦੇਖਿਆ, ਉਹ ਉੱਧਰ ਸ਼ਿੰਗਾਰੇ ਵਾਲਾ, ਉਹ ਵੀ ਹਰੀ ਆ, ਇਹ ਵੀ ਹਰੀ ਆ। ਆਹ ਤਾਂ ਆਹ ਪੱਕੀ ਹੋਈ ਸੀ, ਆਹੀ ਵੱਢਣਾ।
ਹਾਂ, हाँ तो वो आ रहा है, लेकिन मैं चाह लेने गया है,
ਉਹ ਸਾਨੂੰ ਲੈ ਚਾਹੇ ਹੋਰ ਪੜਾ ਲਵੇ, ਉਹ ਤਾਂ ਆਈ ਪਈ ਆ।
चाह लेने गया।
ਠੰਡਾ ਲੈਣ ਗਿਆ ਤੂੰ ਚਾਹ
ਇੰਨੀ ਗਰਮੀ ਤੂੰ ਚਾਹ ਪਿਲਾਊਗਾ ਯਾਰ
ਮਾਨਦਾਨ ਕਰਾਂਗੇ, ਚੰਗੀ ਤਰ੍ਹਾਂ ਕਰਾਂਗੇ, ਫਿਰ ਚਿੰਤਾ ਨਾ
ਆ ਬਸ
ਚੰਗੀ ਤਰ੍ਹਾਂ।
ਕਰਨਾ।
ਠੰਡਾ ਲੈਣ ਗਿਆ ਉਹ, ਤੂੰ ਚਾਹ
ਜੱਫੀ ਪਾ, ਜੱਫੀ ਰੁਕ ਜਾ, ਜੱਫੀ ਪਾ ਲਈਏ।
ਜੱਫੀ ਪਾ ਲਈ।
ਲੈ। ਮਸ਼ੀਨ ਆ ਗਈ, ਨੱਚ ਕੇ ਦਿਖਾ ਦੇ ਹੁਣ।
ਹਲੇ ਸਰਕਾਰ ਕੇ ਕਰਤਾ ਹੈ ਕਿ ਕਿੱਥਾ ਕੰਮ ਕਰਦਾ।
ਓਹੋ। ਲੋ ਜੀ, ਸਾਡੇ ਫੋਰਮੈਨ ਸਾਹਿਬ ਖਾ ਪੀ ਕੇ ਹੁਣ ਪੈ ਕੇ ਦੇਖ ਰਹੇ ਨੇ ਮਸ਼ੀਨ ਨੂੰ। ਹੈ
ਖਾ ਪੀ ਕੇ ਟੇਸਟੀ ਦਿਖਾ ਰਹੇ ਨੇ।
ਖਾ ਪੀ ਕੇ ਨੇਸਤੀ ਦਿਖਾ ਰਹੇ ਨੇ ਹੁਣ, ਬ੍ਰੈਡ ਸਮੋਸੇ ਹੈ ਠੰਡਾ। ਹੁਣ ਪਹਿਲਾਂ ਤਾਂ ਬੈਠ ਕੇ ਦੇਖਦੇ ਤੇ ਹੁਣ ਪਏ ਗਏ ਹੈ।
ਇਹ ਤਾਂ ਨਾ ਤੇ ਕੀੜੀ ਨੂੰ ਲੱਤਾਂ ਵੀ ਚੱਕ ਹੋਣੀ ਉੱਪਰ ਨੂੰ।
ਉਹ ਵਾਲੇ ਖੇਤ ਚ ਲੱਗ ਗਏ, ਤੁਸੀਂ ਕਹਿੰਦੇ ਲੱਗਣਾ ਨਹੀਂ ਹੈਗਾ, ਦੱਸੋ ਹੁਣ।
ਕਿਆ ਪਤਾ ਲੱਗਦਾ ਹੈ।
ਹਾਂ, ਤੁਸੀਂ ਕਹਿੰਦੇ ਬਸ ਆਈ ਵੱਢਣੀ ਆ, ਅਗਲੇ ਖੇਤ ਚ ਲੱਗ ਗਏ ਜਿਹੜੀ ਕਹਿੰਦੇ ਨਰਮ ਹੋਊਗੀ। ਆਪਾਂ ਆਉਂਗੇ ਹੁਣ, ਕਾਲਾ ਬਾਈ ਚੜ ਗਿਆ ਮਸ਼ੀਨ ਪਾ, ਉਹ ਚਲਾਉਂਗੇ, ਆਪਾਂ ਖਾ ਪੀ ਜਾਉਂਗੇ ਉਰੋਂ। ਇਹਦੇ ਬਾਅਦ ਵੀ ਅਜੇ ਵੱਢਣਾ ਕੋਈ ਖੇਤ ਅੱਗੇ ਜਾ ਕੇ ਹਨਾ, ਫੇਰ ਕਹਿੰਦੇ ਬਸ ਆਹੀ ਹੈ।
ਕੱਲ ਆਪੇ ਕਹਿੰਦਾ ਤੇ ਡੈਡੀ ਕਹਿੰਦਾ ਨਰਮ ਲੱਗਦੀ, ਕਹਿੰਦਾ ਆਹ ਵੱਢ ਜਾਣਗੇ।
ਹੂੰ ਆਈ ਨਹੀਂ ਬਾਪੂ ਥੱਲੇ, ਆਪਾਂ ਦਾ ਵੀ ਜੀ ਨਹੀਂ ਕਰਦਾ ਉਤਰਨ ਤੇ ਮਸ਼ੀਨ ਪਰ ਤੇ ਵੀ ਮੈਂ
ਜਦ ਦਾਣੇ ਖਾਲੀ ਕਰੂੰਗਾ ਜਦ ਉਤਰੂਗਾ ਉਹ,
ਇੱਥੇ ਤੇ ਵੀ ਉਤਰ ਸਕਦੇ ਤੇ ਕਿਉਂ
ਇਹ ਰੂਲ ਹੁੰਦਾ ਇਹ। ਲੈ
ਰੂਲ ਹੁੰਦਾ ਇਹਦੇ।
ਸੱਚੀ ਯਾਰ।
ਇਹ ਕੀ ਚੱਕਰ, ਇੱਥੇ ਤੇ ਉਤਰ, ਇੱਥੇ ਤੇ ਬਾਈ ਚੜ ਗਿਆ, ਆਇਆ ਗੇੜਾ ਘੁਮਾ ਕੇ ਬਾਈ ਨੇ ਆਪੇ ਵੜ ਦੇਣੇ ਦਾਣੇ। ਇੰਨਾ ਗੇਟ ਜ਼ਰੂਰ ਪਾਉਣਾ, ਹੁਣ ਨੂੰ ਤਾਂ ਖਾ ਪੀ ਕੇ ਵੀ ਚੱਲ ਜਾਣਾ ਤਾਂ ਪਾਪਾ ਨੇ। ਚਲੋ ਬਾਈ ਠੀਕ ਆ ਫਿਰ, ਆ ਵੀਡੀਓ ਇੱਥੇ ਤੱਕ ਦੀ। ਬਾਕੀ ਤੁਸੀਂ full video Kala Mahal vlog channel ਤੇ ਦੇਖ ਸਕਦੇ ਆ ਜਾ ਕੇ ਆਪਣੇ ਮੇਨ ਚੈਨਲ ਤੇ। ਓਕੇ ਜੀ, ਫਿਰ ਬਾਏ ਬਾਏ।